ਇਸ ਵੇਲੇ ਦੀ ਅਹਿਮ ਖਬਰ ਹਿਮਾਚਲ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਪਾਣੀ ਨੇ ਹਰ ਦਿਨ ਤਬਾਹੀ ਮਚਾਈ ਹੋਈ ਆ। ਹਰ ਦਿਨ ਉੱਥੇ ਬੱਦਲ ਫਟਣ ਦੀਆਂ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ ਨੇ। ਤਰਾਹੀ ਤਰਾਹੀ ਹੋਈ ਪਈ ਆ, ਪੂਰੇ ਹਿਮਾਚਲ ਦੇ ਵਿੱਚ ਪਾਣੀ ਪਾਣੀ ਹੋਇਆ ਪਿਆ ਆ। ਤਾਂ ਹੁਣ ਵੀ ਹਿਮਾਚਲ ਤੋਂ ਹੀ ਖਬਰ ਸਾਹਮਣੇ ਆ ਰਹੀ ਆ, ਜਿੱਥੇ ਕਿ ਲੈਂਡ ਸਲਾਈਡਿੰਗ ਹੋਈ ਆ ਕੁੱਲੂ ਦੇ ਵਿੱਚ। ਲੈਂਡ ਸਲਾਈਡਿੰਗ ਇੰਨੀ ਖਤਰਨਾਕ ਹੈ, ਤਸਵੀਰਾਂ ਦੇਖ ਕੇ ਹਰ ਕੋਈ ਹੈਰਾਨ ਹੋ ਜਾਂਦਾ ਤੇ ਲੈਂਡ ਸਲਾਈਡਿੰਗ ਦੇ ਕਰਕੇ ਭਾਰੀ ਨੁਕਸਾਨ ਹੋਇਆ। ਕਈ ਰਸਤੇ ਜਿਹੜੇ ਨੇ ਉਹ ਬਲੌਕ ਹੋ ਗਏ ਨੇ। ਤੇ ਦੂਜੇ ਪਾਸੇ ਜੇਕਰ ਮਨਾਲੀ ਦੀ ਗੱਲ ਕੀਤੀ ਜਾਵੇ, ਮਨਾਲੀ ਦੇ ਵਿੱਚ ਪੂਰਾ ਇੱਕ ਰੋਡ, ਇੱਕ ਸੜਕ ਜੋ ਕਿ ਆਰਮੀ ਕੈਂਪ ਨੂੰ ਜਾਂਦੀ ਆ, ਉਹ ਪਾਣੀ ਦੇ ਵਿੱਚ ਵਹਿ ਗਈ ਹੈ। ਸੜਕ ਤੇ ਪੁਲ ਜਿਹੜਾ ਆ ਉਹ ਪਾਣੀ ਦੇ ਵਿੱਚ ਵਹਿ ਗਿਆ ਆ। ਤੇ ਉਧਰ ਗੱਲ ਕੀਤੀ ਜਾਵੇ ਪੰਡੋਹ ਡੈਮ ਦੀ, ਪੰਡੋਹ ਡੈਮ ਦਾ ਹੁਣ ਦੂਜਾ ਗੇਟ ਬੜੀ ਮੁਸ਼ੱਕਤ ਦੇ ਨਾਲ, 27 ਘੰਟਿਆਂ ਦੀ ਮੁਸ਼ੱਕਤ ਦੇ ਨਾਲ, ਮਸ਼ੀਨਾਂ ਦੀ ਮਦਦ ਦੇ ਨਾਲ ਖੋਲ ਦਿੱਤਾ ਗਿਆ। ਫਲੱਡ ਗੇਟ ਜਿਹੜਾ ਆ ਦੂਜਾ ਖੋਲਿਆ ਗਿਆ ਆ ਹੁਣ। ਤਾਂ ਫਲੱਡ ਗੇਟ ਖੋਲਣ ਤੋਂ ਬਾਅਦ ਜਿਹੜਾ ਆ ਪਾਣੀ ਬਿਆਸ ਦਰਿਆ ਦੇ ਵਿੱਚ ਉਸ ਦਾ ਪੱਧਰ ਜ਼ਰੂਰ ਵੱਧ ਰਿਹਾ। ਤਾਂ ਜੇਕਰ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਤਾਂ ਫਿਰ Punjab ਦੇ ਉੱਤੇ ਵੀ ਇਸ ਦਾ ਖਤਰਾ ਮੰਡਰਾ ਸਕਦਾ ਆ। Punjab ਦੇ ਉੱਤੇ ਵੀ ਪਾਣੀ ਦਾ ਖਤਰਾ ਮੰਡਰਾਉਣ ਲੱਗ ਪਿਆ। Punjab ਦੇ ਲੋਕਾਂ ਦੀਆਂ ਦਿਲਾਂ ਦੀਆਂ ਧੜਕਣਾਂ ਜਿਹੜੀਆਂ ਨੇ ਉਹ ਤੇਜ਼ ਹੋ ਚੁੱਕੀਆਂ ਨੇ। Punjab ਦੇ ਲੋਕ ਇਹ ਕਿਉਂਕਿ ਪਿਛਲੇ ਸਾਲ ਭੁਗਤ ਚੁੱਕੇ ਨੇ। ਇਹ ਪਿਛਲੇ ਸਾਲ Punjab ਦੇ ਲੋਕਾਂ ਨਾਲ ਹੋਇਆ, ਪਾਣੀ ਨੇ ਹਾਹਾਕਾਰ ਮਚਾਈ ਸੀ, ਪਾਣੀ ਨੇ ਤਬਾਹੀ ਮਚਾਈ ਸੀ, ਪਾਣੀ ਨੇ ਭਾਰੀ ਨੁਕਸਾਨ ਕਰ ਦਿੱਤਾ, ਪਾਣੀ ਨੇ ਉੱਜੜ ਕੇ ਵਸੇ ਹੋਏ ਲੋਕਾਂ ਨੂੰ ਮੁੜ ਤੋਂ ਉਜਾੜ ਦਿੱਤਾ। ਅਸੀਂ ਇਹ ਗੱਲ ਕਿਉਂ ਕਹਿ ਰਹੇ ਹਾਂ? ਕਿਉਂਕਿ 1993 ਦੇ ਵਿੱਚ Punjab ਦੇ ਲੋਕ ਇੱਕ ਵਾਰ ਉਜੜੇ ਸੀ, ਪਾਣੀ ਨੇ ਤਬਾਹੀ ਮਚਾਈ ਸੀ, ਤਾਂ ਘਰਾਂ ਦੇ ਘਰ ਛੱਤਾਂ ਤੱਕ ਪਾਣੀ ਪਹੁੰਚ ਚੁੱਕਿਆ ਸੀ। ਲੋਕਾਂ ਨੂੰ ਸਮਾਨ ਛੱਤਾਂ ਤੇ ਰੱਖਣ ਦਾ ਮੌਕਾ ਨਹੀਂ ਮਿਲਿਆ ਸੀ। ਪਸ਼ੂ ਜਿਹੜੇ ਜਾਨਵਰ, ਉਹਨਾਂ ਦੇ ਜੋ ਮੱਝਾਂ ਰੱਖੀਆਂ ਹੁੰਦੀਆਂ ਨੇ, ਕਿਸੇ ਦੇ ਕੁਝ ਰੱਖਿਆ ਹੁੰਦਾ, ਉਹ ਵੀ ਪਾਣੀ ਦੇ ਵਿੱਚ ਵਹਿ ਗਏ ਸੀ। ਕਈ ਜਾਨਾਂ ਪਾਣੀ ਦੇ ਵਿੱਚ ਵਹਿ ਚੁੱਕੀਆਂ ਸੀ। ਤੇ ਹੁਣ ਹਿਮਾਚਲ ਦੇ ਵਿੱਚੋਂ ਡਰਾਉਣ ਵਾਲੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਪਿਛਲੇ ਦਿਨਾਂ ਦੇ ਵਿੱਚ ਅਸੀਂ ਤਸਵੀਰ ਦਿਖਾਈ ਸੀ ਮੰਡੀ ਦੀ ਤਸਵੀਰ, ਇੱਕ ਸਬਜ਼ੀ ਮੰਡੀ ਤੇ ਤਿੰਨ ਇਮਾਰਤਾਂ ਵਾਲੀ ਜਿਹੜੀ ਉਹ ਪੂਰੀ ਦੀ ਪੂਰੀ ਬਿਲਡਿੰਗ ਤਾਸ਼ ਦੇ ਪੱਤਿਆਂ ਦੇ ਵਾਂਗ ਢਹਿ ਢੇਰੀ ਹੋ ਗਈ ਸੀ। ਤਾਂ ਹਾਲੇ ਵੀ ਪਾਣੀ ਦਾ ਕਹਿਰ ਹਿਮਾਚਲ ਦੇ ਵਿੱਚ ਉਸੇ ਤਰੀਕੇ ਦੇ ਨਾਲ ਦੇਖਣ ਨੂੰ ਮਿਲ ਰਿਹਾ। ਆਖਰ ਕਦੋਂ ਤੱਕ ਹਿਮਾਚਲ ਦੇ ਵਿੱਚ ਇਹ ਪਾਣੀ ਮਾਰ ਕਰਦਾ ਰਹੇਗਾ, ਦੇਖਣ ਵਾਲੀ ਗੱਲ ਰਹੇਗੀ। ਪਰ ਇੱਥੇ ਅਸੀਂ ਲੋਕਾਂ ਨੂੰ ਇੱਕ ਅਪੀਲ ਹਰ ਵਾਰ ਜ਼ਰੂਰ ਕਰਦੇ ਹਾਂ, ਤਾਂ ਕਿਉਂਕਿ ਜੇਕਰ ਜਾਨ ਹੈ ਤਾਂ ਜਹਾਨ ਹੈ। ਤੁਸੀਂ ਘੁੰਮਣ ਜਾਂਦੇ ਹੋ, ਪ੍ਰੋਗਰਾਮ ਬਣਾਉਂਦੇ ਹੋ, ਤਾਂ ਹਿਮਾਚਲ ਵਾਲੀ ਸਾਈਡ ਨਾ ਜਾਇਓ, ਕੁੱਲੂ ਮਨਾਲੀ ਵਾਲੀ ਸਾਈਡ ਨਾ ਜਾਇਓ, ਕਿਉਂਕਿ ਜਿਸ ਤਰੀਕੇ ਦੇ ਨਾਲ ਉੱਥੋਂ ਖਬਰਾਂ ਆ ਰਹੀਆਂ ਨੇ, ਸਾਡੇ ਜੋ ਸੋਰਸਸ ਨੇ ਉਹ ਸਾਨੂੰ ਵੀਡੀਓ ਭੇਜਦੇ ਨੇ, ਜੋ ਸੋਰਸਸ ਨੇ ਸਾਡੇ ਉਹ ਜਾਣਕਾਰੀ ਸਾਂਝੀ ਕਰਦੇ ਨੇ, ਤਾਂ ਪਾਣੀ ਨੇ ਤਬਾਹੀ ਮਚਾਈ ਆ। ਕਿਤੇ ਤੁਹਾਡਾ ਇੱਕ ਸਿਰਫ ਘੁੰਮਣ ਦਾ ਸ਼ੌਂਕ ਜਿਹੜਾ ਹੁੰਦਾ, ਉਹ ਸ਼ੌਂਕ ਤੁਹਾਡੀ ਜਾਨ ਤੇ ਭਾਰੀ ਨਾ ਪੈ ਸਕੇ। ਇਸ ਕਰਕੇ ਬਾਰ-ਬਾਰ ਅਸੀਂ ਅਪੀਲ ਕਰਦੇ ਹਾਂ।